ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ ਤੇ Facebook page farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਸ਼ਹਿਰ ਪਟਿਆਲੇ ਤੋਂ ਤੇ ਇਹ ਟਰੈਕਟਰ ਮਾਰਕੀਟ ਪਟਿਆਲਾ ਦੀ ਵੀਡੀਓ ਹੈ ਜੀ। ਤੇ ਡੇਟ ਹੈਗਾ ਜੀ 18 ਮਾਰਚ 2024 ਤੇ ਟਰੈਕਟਰ ਮਾਰਕੀਟ ਦੇ ਵਿੱਚ ਕਾਫੀ ਸਟਾਕ ਹੈ ਜੀ, ਜਿਹੜਾ ਦੇ ਕੇ ਅਸੀਂ ਦੇਖਿਆ। ਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਾਂਗੇ, ਉਸ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਹਾਂਜੀ ਦੋਸਤੋ, ਤੇ ਹਜੇ ਮਾਰਕੀਟ ਪੂਰੀ ਖੁੱਲੀ ਨਹੀਂ ਤੇ ਆਪਾਂ ਲੈਣ ਆਏ ਸੀ ਅੱਜ ਪਾਵਰ ਸਟੀਅਰਿੰਗ 3630 ਦਾ। ਆਪਾਂ ਚੱਲਦਾ ਟਰੈਕਟਰ ਲਿਆ, ਉਹਦਾ ਪਾਵਰ ਸਟੀਅਰਿੰਗ ਲੈ ਕੇ ਜਾਣਾ, 2007 ਮਾਡਲ ਹੈ। ਹਾਂਜੀ ਦੋਸਤੋ, ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ ਤੇ ਬਾਈ ਜੀ ਨਾਲ ਆਪਾਂ ਕਰਾਵਾਂਗੇ ਗੱਲ ਕਿਹੜੀ ਦੁਕਾਨ ਤੇ ਹੈ ਤੇ ਟਰੈਕਟਰਾਂ ਦੇ ਕੁਝ ਤੁਹਾਨੂੰ ਰੇਟ ਵੀ ਦੱਸਾਂਗੇ। ਤੇ ਇੱਕ ਬੇਨਤੀ ਸਾਰੇ ਵੀਰਾਂ ਨੂੰ ਪਹਿਲਾਂ ਹੈ ਕਿ ਫੋਨ ਉਹੀ ਵੀਰ ਕਰਿਓ ਜਿਹਨੇ ਕੋਈ ਟਰੈਕਟਰ ਲੈਣਾ ਹੈ ਤੇ ਐਵੇਂ ਉਹ ਭਾਅ ਪੁੱਛਣ ਵਾਲੇ ਫੋਨ ਨਾ ਕਰਿਓ, ਕਿਉਂਕਿ ਟਾਈਮ ਇਹਨਾਂ ਕੋਲੇ ਬਹੁਤ ਘੱਟ ਹੁੰਦਾ ਹੈ ਤੇ ਫਿਰ ਉਹ ਐਂ ਹੁੰਦਾ ਵੀ ਜਿਹੜਾ ਬੰਦਾ ਬਿਨਾਂ ਗੱਲ ਤੋਂ ਫੋਨ ਕਰਨਾ, ਉਹਨਾਂ ਦਾ ਮਾਨਤਾਨ ਵੀ ਹੋ ਜਾਂਦਾ ਕਈ ਵਾਰੀ। ਤੇ ਇਸ ਕਰਕੇ ਉਹ ਬੰਦੇ ਫੋਨ ਕਰਿਓ ਜਿਨ੍ਹਾਂ ਨੇ ਟਰੈਕਟਰ ਲੈਣਾ ਹੈ ਤੇ ਆ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਕਿਉਂਕਿ ਇੰਨੇ ਭਾਅ ਵਾਲੀਆਂ ਚੀਜ਼ਾਂ ਆ ਕੇ ਖਰੀਦੀਆਂ ਜਾਂਦੀਆਂ ਤੇ ਫੋਨਾਂ ਤੇ ਸੌਦੇ ਵੀ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ, ਹਨਾ। ਤੁਹਾਨੂੰ ਇਹ ਵੀਡੀਓ 'ਚ ਸਿਰਫ ਇੰਨਾ ਕੁ ਪਤਾ ਲੱਗ ਜੂ ਕਿ ਇਹ ਟਰੈਕਟਰ ਇਸ ਦੁਕਾਨ ਤੇ ਖੜੇ ਹੈ ਤੇ ਨੰਬਰ ਮਿਲ ਜੂਗਾ ਬਾਈ ਜੀ ਦਾ, ਤੁਸੀਂ ਪਤਾ ਕਰ ਸਕਦੇ ਹੋ ਬਾਈ ਤੁਹਾਡੇ ਕੋਲੇ ਟਰੈਕਟਰ ਖੜੇ ਆ ਜਾਂ ਨਹੀਂ। ਇਹ ਬਾਈ ਜੀ ਦੀ ਦੁਕਾਨ ਦਾ ਨੰਬਰ ਹੈ ਜੀ ਤੇ ਕੁੱਕੂ ਟਰੈਕਟਰ 159 ਨੰਬਰ ਦੁਕਾਨ ਹੈ ਜੀ। ਇਹ ਤੋਂ ਆਪਾਂ ਸ਼ੁਰੂ ਕਰਾਂਗੇ ਪਿੱਛੇ ਟਰੈਕਟਰਾਂ ਤੋਂ। ਹਾਂਜੀ ਦੋਸਤੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹਨਾਂ ਕੋਲੇ ਨਵੇਂ ਤੋਂ ਨਵੇਂ ਹਰ ਇੱਕ ਤਰ੍ਹਾਂ ਦੇ ਟਰੈਕਟਰ ਹੈ, ਤਕਰੀਬਨ ਹਰੇਕ ਬ੍ਰਾਂਡ ਦਾ ਟਰੈਕਟਰ ਬਾਈ ਜੀ ਕੋਲੇ ਹੋਊਗਾ। ਤੇ ਟਰੈਕਟਰ ਆਪਾਂ ਗਿਣਵੇਂ ਚੁਣਵੇਂ ਹੀ ਦਿਖਾਵਾਂਗੇ, ਜਿਹਨਾਂ ਦੇ ਭਾਅ ਦੱਸਾਂਗੇ ਤੁਹਾਨੂੰ, ਕਿਉਂਕਿ ਟਰੈਕਟਰ ਕੁਝ ਵਿਕ ਵੀ ਜਾਣਗੇ, ਬਾਕੀ ਭਾਅ ਤੁਹਾਡੇ ਮੌਕੇ ਤੇ ਆ ਕੇ ਬਾਈ ਜੀ ਨਾਲ ਗੱਲਬਾਤ ਹੋਣੀ ਹੈ। ਤੇ ਟਰੈਕਟਰ ਅੰਦਰ ਵੀ ਇਹਨਾਂ ਕੋਲੇ ਬਹੁਤ ਖੜੇ ਆ, ਏਜੰਸੀ ਪੀਸ ਹੀ ਟਰੈਕਟਰ ਇਹਨਾਂ ਕੋਲੇ ਤਕਰੀਬਨ ਜ਼ਿਆਦਾਤਰ। ਹਾਂਜੀ ਦੋਸਤੋ, ਬਾਈ ਜੀ ਆ ਗਏ ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਬਾਈ ਤੋਂ ਲੈਣਾ ਐਡਰੈਸ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਬਾਈ, ਥੋੜਾ ਉੱਚੀ ਬੋਲਿਓ, ਤੁਹਾਡੀ ਆਵਾਜ਼ ਜਿਹੜੀ ਕਿ ਦਰਸ਼ਕਾਂ ਤੱਕ ਪਹੁੰਚ ਸਕੇ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆਪਣੀ ਦੁਕਾਨ ਦਾ ਐਡਰੈਸ ਇੱਕ ਵਾਰੀ ਥੋੜਾ ਕਨਫਰਮ।
ਐਡਰੈਸ ਸਾਡਾ ਹੈਗਾ ਜੀ ਟਰੈਕਟਰ ਮਾਰਕੀਟ, ਕੁੱਕੂ ਟਰੈਕਟਰ।
ਹਾਂਜੀ, ਕੁੱਕੂ ਟਰੈਕਟਰ ਦੇ ਨਾਂ ਤੇ ਆਪਣੀ ਦੁਕਾਨ ਹੈ ਜੀ।
159 ਨੰਬਰ ਦੁਕਾਨ ਹੈ ਜੀ।
ਹਾਂਜੀ।
ਸਾਰੇ ਤੁਹਾਡੇ ਨੂੰ ਪੰਜਾਬ ਨੰਬਰ ਤੇ ਹਰਿਆਣਾ ਨੰਬਰ ਟਰੈਕਟਰ ਮਿਲੇਗਾ, ਬਾਹਰ ਦਾ ਨੰਬਰ ਅਸੀਂ ਟਰੈਕਟਰ ਲੈਂਦੇ ਨਹੀਂ।
ਠੀਕ ਹੈ ਜੀ, ਕਾਪੀ ਕਾਗਜ਼ ਨੇ ਕਲੀਅਰ ਹੋਣਗੇ, ਹੈ ਨਾ?
ਕਾਪੀ ਕਾਗਜ਼ ਨਾਮ ਕਰਾ ਕੇ ਦਵਾਂਗੇ, ਉੱਚੇ ਮਾਡਲ ਟਰੈਕਟਰ ਹੁੰਦੇ ਨੇ ਸਾਰੇ। ਜਿਹੜਾ ਹਰਿਆਣਾ ਨੰਬਰ ਲਓਗੇ, ਐਨਓਸੀ ਅਸੀਂ ਦਵਾਂਗੇ।
ਠੀਕ ਹੈ ਬਾਈ ਜੀ।
ਜੇ ਕੋਈ ਹਰਿਆਣੇ ਦਾ ਭਰਾ ਪੰਜਾਬ ਨੰਬਰ ਲੈਂਦਾ ਤਾਂ ਵੀ ਐਨਓਸੀ ਅਸੀਂ ਦਵਾਂਗੇ।
ਠੀਕ ਹੈ ਜੀ। ਐਨਓਸੀ ਲੈ ਕੇ ਦੇਵਾਂਗੇ ਜੀ, ਹੈ ਨਾ?
ਐਨਓਸੀ ਨਾਲ ਦਵਾਂਗੇ।
ਤੇ ਇੱਕ ਬਾਈ ਜੀ ਹੋਰ ਚੀਜ਼ ਹੈ ਕਿ ਇਹਨਾਂ ਟਰੈਕਟਰਾਂ ਦੇ ਲੋਨ ਸੁਵਿਧਾ ਵੀ ਹੋ ਜਾਂਦੀ ਹੈ?
ਲੋਨ ਹੋ ਜਾਏਗਾ ਜੀ 2012 ਮਾਡਲ ਤੋਂ ਉੱਪਰ ਦੇ ਦਾ।
2012 ਮਾਡਲ ਤੋਂ ਉੱਪਰ ਦੇ ਟਰੈਕਟਰਾਂ ਦੇ ਲੋਨ ਹੋ ਜਾਊਗਾ ਦੋਸਤੋ, ਤੇ ਇਹ ਤੁਹਾਡੇ ਸਿਬਲ ਦੇ ਉੱਪਰ ਡਿਪੈਂਡ ਹੈ ਕਿ ਕਿੰਨਾ ਲੋਨ ਹੋ ਸਕਦਾ ਹੈ, ਹਨਾ?
ਇੱਕ ਸੰਡੇ ਨੂੰ ਪੂਰੀ ਮਾਰਕੀਟ ਬੰਦ ਰਹਿੰਦੀ ਹੈ।
ਹਾਂਜੀ।
ਕਈ ਕਸਟਮਰ ਆਉਂਦੇ ਨੇ ਸੰਡੇ ਵਾਲੇ ਦਿਨ, ਮਾਰਕੀਟ ਬੰਦ ਹੁੰਦੀ ਹੈ, ਫਿਰ ਵਾਪਸ ਚਲੇ ਜਾਂਦੇ ਨੇ।
ਹਾਂਜੀ, ਫੋਨ ਕਰਦੇ ਆ ਨਾ।
ਅਸੀਂ ਬੇਨਤੀ ਸਾਰਿਆਂ ਨੂੰ ਇਹੀ ਕਰਦੇ ਹਾਂ, ਸੰਡੇ ਹਰ ਸੰਡੇ ਦੁਕਾਨਾਂ ਬੰਦ ਹੁੰਦੀਆਂ ਨੇ, ਸੰਡੇ ਨੂੰ ਨਾ ਆਓ। ਬਾਕੀ 6 ਦਿਨ ਦੁਕਾਨਾਂ ਸਾਰੇ ਖੁੱਲਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਜੀ।
ਹਾਂਜੀ।
ਅੱਜ ਇਹ ਛੋਟਾ ਕਿੰਨੇ ਟਰੈਕਟਰ ਲੈਣਾ ਜੀ, ਦੋ ਸਿਲੰਡਰ।
ਹਾਂਜੀ।
ਜਾਂ ਤੁਹਾਨੂੰ ਮੇਨ ਮੇਨ ਟਰੈਕਟਰ ਦਿਖਾ ਦਿੰਦੇ ਅਸੀਂ।
ਠੀਕ ਹੈ ਜੀ। ਇਹ 730 ਬਾਈ ਸੋਨਾਲੀਕਾ, ਕਿਹੜਾ ਮਾਡਲ ਹੈ ਜੀ?
2021 ਹੈ ਜੀ।
2021 ਮਾਡਲ ਹੈ ਬਾਈ, ਇਹਦਾ ਮੁੱਲ ਦੱਸ ਦਿਓ ਜੀ।
ਇਹ ਹੈਗਾ ਜੀ 3,60,000।
3,60,000 ਦਾ ਇਹ 2021 ਮਾਡਲ ਹੈ ਦੋਸਤੋ, ਤੇ ਟਾਇਰ ਬਿਲਕੁਲ ਨਵੇਂ ਆ ਜੀ ਇਹਦੇ, 90-95 ਪੈਸੇ ਟਾਇਰ ਹੈ। ਤੇ ਅੱਗੇ ਆ ਗਿਆ 3630 ਸੁਪਰ ਮਾਡਲ ਹੈ ਜੀ, ਸੁਪਰ ਪਲੱਸ, ਤੇ ਇਹਦੇ ਵੀ ਟਾਇਰ ਤਕਰੀਬਨ 90-95 ਪੈਸੇ ਆ ਤੇ ਘੋੜਾ ਬੰਪਰ ਲੱਗਿਆ ਟਰੈਕਟਰ ਦੇ। ਬਹੁਤ ਸੋਹਣਾ ਟਰੈਕਟਰ ਹੈ, ਯੂ ਪਾਈਪ ਲੱਗੀ ਹੋਈ ਹੈ, ਸਿਰਫ ਹੁੱਡ ਲਾਉਣੀ ਹੈ, ਹਾਰ ਪਾ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਇਹ।
ਜੈਕ ਵਾਲਾ ਮਾਡਲ ਹੈ ਜੀ।
ਤੇ ਜੈਕ ਵਾਲਾ ਮਾਡਲ ਹੈ ਜੀ ਇਹ, ਤੇ ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਹੈ ਜੀ। ਤੇ ਬਾਈ ਇਹ ਮਾਡਲ ਕਿਹੜਾ ਜੀ ਇਹ?
2023 ਮਾਡਲ ਹੈ ਜੀ।
2023 ਮਾਡਲ ਹੈ ਦੋਸਤੋ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਤੇ ਬਾਈ ਕੀਮਤ ਇਹਦੀ ਜੀ?
735 ਦਾ ਜੀ।
735 ਦਾ। ਬਾਈ ਕਿੰਨਾ ਕੁ ਚੱਲਿਆ ਹੋਇਆ ਇਹ?
400।
400 ਘੰਟਾ ਚੱਲਿਆ ਜੀ। ਤੇ ਬਾਕੀ ਇਹ ਟਰੈਕਟਰ ਤੁਹਾਡੇ ਪਿੱਛੇ ਵੀ ਖੜੇ ਜੀ, ਇੰਡੋ ਫਾਰਮ ਵਗੈਰਾ ਖੜੇ ਆ, 750 ਸੋਨਾਲੀਕਾ, ਸਾਰੇ ਹਾਈ ਮਾਡਲ ਟਰੈਕਟਰ ਹੈ ਜੀ, ਮੈਸੀ 5245 ਤੇ ਕੁਛ ਇਹ ਹਲਕੇ ਰੇਟ ਦੇ ਟਰੈਕਟਰ ਵੀ ਹੈਗੇ ਆ।
ਫੋਰਡ ਕੋਈ ਓਰੀਜਨਲ ਬੰਦਾ ਮੰਗਦਾ ਹੈ, ਓਰੀਜਨਲ ਪੇਂਟ ਆ ਸਾਰਾ, ਸੈਕਿੰਡ ਓਨਰ ਟਰੈਕਟਰ ਹੈ, 95 ਮਾਡਲ ਹੈ।
ਇਹ 95 ਮਾਡਲ ਟਰੈਕਟਰ ਹੈ ਦੋਸਤੋ। ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਪੰਜਾਬ ਦਾ।
ਨੰਬਰ ਪੰਜਾਬ, ਕੋਈ ਪਤਾ ਕਿਹੜੇ ਡਿਸਟ੍ਰਿਕਟ ਦਾ ਜੀ?
PB 23 ਹੈ ਸ਼ਾਇਦ, ਫਤਿਹਗੜ੍ਹ ਦਾ।
ਅੱਛਾ, PB 23 Fatehgarh Sahib ਦਾ ਨੰਬਰ ਹੈ ਜੀ ਇਹਦਾ, ਤੇ ਓਰੀਜਨਲ ਟਰੈਕਟਰ ਹੈ ਬਾਈ ਜੀ ਕਹਿੰਦੇ, ਬਿਲਕੁਲ ਕਿਤੋਂ ਵੀ ਇਹਨੂੰ ਕਲਮ ਨਹੀਂ ਲੱਗੀ ਔਰ ਸੁੱਕਾ ਇੰਜਣ ਦਾ ਬਿਲਕੁਲ ਜੀ, ਸਾਫ ਸੁਥਰਾ ਟਰੈਕਟਰ ਹੈ। ਤੇ ਬਾਈ ਜੀ ਕੀਮਤ ਇਹਦੀ?
1.35 ਦਾ ਜੀ।
1.35 ਦਾ ਟਰੈਕਟਰ ਹੈ ਜੀ। ਟਾਇਰ ਇਹਦੇ 35-40 ਪੈਸੇ ਹੈਗੇ ਆ। ਵਾਹੀ ਦਾ ਕੰਮ ਲੈਣ ਵਾਸਤੇ ਛੋਟੇ ਜ਼ਿਮੀਂਦਾਰ ਦੇ ਵਾਸਤੇ ਬਹੁਤ ਵਧੀਆ ਜੀ। ਇੱਕ ਇਹ 575 ਵੀ ਵੇਖੋ, ਛੋਟਾ ਟਰੈਕਟਰ ਹੈ। ਤੇ ਅੱਗੇ ਇੱਕ ਸਵਰਾਜ ਹੈ ਜੀ, ਮੇਰੇ ਖਿਆਲ ਦੇ ਵਿੱਚ 2006 ਮਾਡਲ ਹੈ ਜੀ, ਹਨਾ? ਬਹੁਤ ਸੋਹਣਾ ਟਰੈਕਟਰ ਹੈ ਵੀ, ਸਾਫ ਸੁਥਰਾ ਸੁੱਕਾ ਟਰੈਕਟਰ ਹੈ।
ਵੀਰ ਨਾਲ ਤਾਂ ਮੇਰੀ ਗੱਲ ਤਾਂ ਹੋਈ ਸੀਗੀ ਉਸ ਦਿਨ, ਤਾਂ ਇਹਨੇ ਕੁਝ ਨਹੀਂ।
ਤੇ ਅੱਗੇ ਆ ਗਿਆ ਜੀ ਮੈਸੀ 241, 241 ਮੈਸੀ ਹੈ ਜੀ, PB 07 number ਹੈ ਇਹ। ਤੇ ਕਿਹੜਾ ਮਾਡਲ ਹੈ ਬਾਈ?
2019 ਮਾਡਲ ਹੈ, ਪਲੈਨਟਰੀ ਹੈ, ਵੱਡੇ ਹਿੱਸੇ ਵਾਲਾ।
ਠੀਕ ਹੈ ਜੀ, ਇਹ ਵੱਡੇ ਹਿੱਸੇ ਵਾਲਾ ਜਿਹੜਾ ਮੇਰੇ ਖਿਆਲ ਦੇ ਵਿੱਚ ਇਹ ਆਪਣਾ 52 45 ਵਗੈਰਾ ਨੂੰ ਆਉਂਦਾ ਨਾ ਜੀ।
ਤੇਲ ਬ੍ਰੇਕਾਂ ਵਾਲਾ।
ਤੇਲ ਬ੍ਰੇਕਾਂ ਵਾਲਾ ਹੈ ਤੇ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ, ਪੰਜਾਬ ਨੰਬਰ ਹੈ, ਕਾਗਜ਼ ਪੱਤਰਾਂ ਦਾ ਬਿਲਕੁਲ ਕਲੀਅਰ ਹੈ, ਯੂ ਪੈਪ ਲੱਗੀ ਹੈ, ਮਿਊਜ਼ਿਕ ਸਿਸਟਮ ਲੱਗਿਆ ਜੀ ਬਹੁਤ ਵਧੀਆ JBL ਦਾ ਇਹਦੇ ਇੱਥੇ। ਤੇ ਬਾਈ ਜੀ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹ 460 ਦਾ ਜੀ।
ਇਹ 460 ਦਾ ਦੇਣਗੇ। ਟਾਇਰ ਇਹਦੇ 60 65 ਪੈਸੇ ਹੈਗੇ ਜੀ ਟਰੈਕਟਰ ਦੇ। ਅੱਗੇ ਆ ਗਿਆ ਜੀ ਸੋਨਾਲੀਕਾ ਟਾਈਗਰ 65, ਤੇ ਟਾਇਰ ਦੋਸਤੋ ਇਹਦੇ ਬਿਲਕੁਲ ਨਵੇਂ ਹੈ, ਮੇਰੇ ਖਿਆਲ ਦੇ ਵਿੱਚ ਚੱਲਿਆ ਹੋਵੇ 100 ਘੰਟਾ ਚੱਲਿਆ ਹੋਵੇ ਨਾ ਜੀ।
ਅਗਲੇ ਨਵੇਂ ਹੈ ਜੀ, ਪਿਛਲੇ ਨਾਲ ਦੇ।
ਅੱਛਾ, ਨਾਲ ਦੇ ਟਾਇਰ ਹੈ ਜੀ ਇਹਦੇ। 800 ਘੰਟਾ ਟਰੈਕਟਰ ਚੱਲਿਆ ਬਾਈ ਕਹਿੰਦੇ, ਬਹੁਤ ਸੋਹਣਾ ਤੇ ਸਾਫ ਸੁਥਰਾ ਸੁੱਕਾ ਟਰੈਕਟਰ ਹੈ ਜੀ।
22 ਮਾਡਲ ਹੈ ਜੀ।
22 ਮਾਡਲ ਹੈ ਜੀ, 22 ਮਾਡਲ ਹੈ ਬਾਈ। ਤੇ ਯੂ ਪੈਪ ਹੁੱਡ ਵਗੈਰਾ ਲੱਗੀ ਆ ਓਰੀਜਨਲ ਇਹਦੇ ਸਾਰਾ ਅਸੈਸਰੀ ਨਾਲ ਇਹਦੇ ਜੀ। ਤੇ ਕੀਮਤ ਬਾਈ ਜੀ ਕੀ ਕਰ ਰਹੇ ਆਪਾਂ?
ਇਹ 890 ਡਿਮਾਂਡ ਕਰਦੇ ਆ, ਬਾਕੀ ਕੋਈ ਨਹੀਂ।
ਠੀਕ ਹੈ ਜੀ। ਬਾਕੀ ਦੋਸਤੋ ਸੌਦਾ ਵੇਖੋ, ਤੁਹਾਨੂੰ ਦੱਸਣਾ ਸਿਰਫ ਟਰੈਕਟਰ ਸਾਡਾ ਦਿਖਾਉਣਾ ਕੰਮ ਹੈ ਤੇ ਐਸਟੀਮੇਟ ਮੁੱਲ ਹੈ ਜੀ। ਇਹ ਸੌਦਾ ਤੁਹਾਡਾ ਇੱਥੇ ਦੁਕਾਨ ਤੇ ਆ ਕੇ ਹੋਣਾ ਜੀ, ਜੋ ਵੀ ਹੋਣਾ ਹੈ।
ਅੱਗੇ ਆ ਗਿਆ ਜੀ ਨਿਊ ਹਾਲੈਂਡ ਦਾ ਤੋਹਫਾ ਹੀ ਟਰੈਕਟਰ ਹੈ ਜੀ ਵਾਕਈ ਇਹ PB 91। ਤੇ ਬਾਈ ਇਹ ਟਰੈਕਟਰ ਜਿਹੜਾ ਸੋਨਾਲੀਕਾ ਪੰਜਾਬ ਨੰਬਰ ਹੀ ਹੈ ਨਾ? ਇਹ ਪੰਜਾਬ ਨੰਬਰ ਹੈ ਦੋਸਤੋ, ਤੇ ਇਹ ਨਿਊ ਹਾਲੈਂਡ ਵੀ ਪੰਜਾਬ ਨੰਬਰ ਹੈ 7500। ਤੇ ਬਾਈ ਇਹਦਾ ਕੀ ਮਾਡਲ ਹੈ ਤੇ ਕੀ ਆਪਾਂ?
ਦਸੰਬਰ 20 ਦਾ ਟਰੈਕਟਰ ਹੈ ਜੀ, 21 ਦੀ ਆਰਸੀ ਹੈ। ਬ੍ਰੈਂਡ ਨਿਊ ਟਰੈਕਟਰ ਵਾਲੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਸਾਰਾ ਸਮਾਨ ਜੋ ਨਾਲ ਆਂਦਾ, ਵੇਟ ਵਗੈਰਾ ਟੋਟਲ ਹਾਜ਼ਰ ਹੈ।
ਅਸੈਸਰੀ ਤਕਰੀਬਨ 3 ਕੁਆਂਟਲ ਦੋਸਤੋ ਦੇ ਟਾਇਰਾਂ ਦੇ ਉੱਤੇ weight ਲੱਗੇ ਹੋਏ ਆ। ਤੇ ਅੱਗੇ ਵੀ ਮੇਰੇ ਖਿਆਲ ਦੇ ਵਿੱਚ ਬਾਈ ਕਿੰਨੇ ਕਿਲੋ ਦਾ weight ਹੈ ਇੱਕ? 6 ਪਲੇਟਾਂ ਲੱਗੀਆਂ ਦੋਸਤੋ, ਫੁੱਲ weight ਨਾਲ ਲੱਗੇ ਆ, ਮਰਗਾੜ ਲੱਗਿਆ ਔਰ ਅਸੈਸਰੀ ਫੁੱਲ ਹੈ। ਤੇ ਟਰੈਕਟਰ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ, ਕਿਸੇ ਚੰਗੇ ਜ਼ਿਮੀਂਦਾਰ ਦੇ ਘਰੋਂ ਆਇਆ। ਤੇ ਕੀਮਤ ਬਾਈ ਜੀ ਕੀ ਹੈ ਇਹਦੀ?
ਇਹ ਬਸ ਦੇਣ ਵਾਲੀ ਗੱਲ 13.5 ਦੇਵਾਂਗੇ ਜੀ।
13.5 ਦਾ ਦੇਣਗੇ ਬਾਈ ਜੀ। ਤੇ ਇਹ ਚੇਂਜਰ ਵਾਲਾ ਹੈ ਨਾ ਬਾਈ ਜੀ?
ਸਭ ਕੁਝ ਹੈ ਜੀ।
ਚੇਂਜਰ ਗੇਅਰ ਵਾਲਾ ਹੈ। ਤੇ ਅੱਗੇ ਆ ਗਿਆ ਜੀ 605 DI Novo, ਇਹ ਬਾਈ CRD ਹੈ?
ਹਾਂਜੀ, 0 ਮੀਟਰ ਹੈ ਜੀ ਇਹ।
0 ਮੀਟਰ ਟਰੈਕਟਰ ਹੈ। ਤੇ ਦੋਸਤੋ ਇਹ ਤੇ ਬਿੱਲ ਵੀ ਮੇਰੇ ਖਿਆਲ 'ਚ ਤੁਹਾਡੇ ਨਾਂ ਤੇ ਕੱਟਣਗੇ। ਤੇ ਬਾਈ ਜੀ ਇਹਦੀ ਕਾਪੀ ਤਾਂ ਬਣੂਗੀ ਨਾ ਜੀ?
ਕਾਪੀ ਸਿੱਧਾ ਬਣੇਗੀ ਜੀ ਪਾਰਟੀ ਦੇ ਨਾਮ ਦੀ। ਇਹ ਤੁਹਾਡਾ 1.25 ਲੱਖ ਦਾ ਫਾਇਦਾ ਹੋ ਜਾਏਗਾ ਜੀ, ਨਵੇਂ ਦਾ ਤੁਸੀਂ ਪ੍ਰਾਈਸ ਸੁਣੋ ਕਰਕੇ ਪਤਾ 60 ਤੋਂ 1.25 ਲੱਖ ਘੱਟ ਲੈ ਜਿਓ।
ਠੀਕ ਹੈ ਜੀ।
ਚੇਂਜਰ ਵਾਲਾ ਮਾਡਲ ਚਾਹੀਦਾ ਉਹ ਮਿਲ ਜਾਏਗਾ।
ਤੇ ਮਾਡਲ ਕੀ ਹੈ ਜਿਹਦਾ?
ਇਹ 24 ਦੀ ਬਿੱਲ ਕੱਟੇ ਜਾਣਗੇ, ਹੈ 23 ਹੈ।
23 ਦੇ ਮਾਰਕੇ ਹੈ ਜੀ ਤੇ 24 ਦੇ ਬਿੱਲ ਕੱਟੇ ਜਾਣਗੇ। ਠੀਕ ਹੈ ਬਾਈ।
7-8 ਟਰੈਕਟਰ ਹਾਜ਼ਰ ਨੇ ਜੀ।
ਠੀਕ ਹੈ ਜੀ।
ਬਿਲਕੁਲ ਬ੍ਰੈਂਡ ਨਿਊ, ਨਵੇਂ ਦੇ ਨਾਲੋਂ 1.25 ਲੱਖ ਦਾ।
ਇਹ ਬਾਈ ਅਰਜਨ ਦੇ ਹੀ ਸਿਰਫ ਹੈ ਆਪਣੇ ਕੋਲੇ ਜਾਂ?
ਅਰਜਨ ਦੇ ਮਿਲ ਜਾਣਗੇ ਇਸ ਟਾਈਮ ਹਾਲੇ, ਬਾਕੀ ਆ ਜਾਣਗੇ।
ਠੀਕ ਹੈ, ਮਤਲਬ ਤੁਹਾਡੇ ਕੋਲੇ ਨਵੀਂ ਲਾਟ ਸਾਰੇ ਟਰੈਕਟਰਾਂ ਦੀ ਆਉਂਦੀ ਰਹਿੰਦੀ ਹੈ, ਹਨਾ?
ਮਾਰਚ 'ਚ ਆਉਣਗੇ ਜੀ।
ਠੀਕ ਹੈ ਬਾਈ। ਦੋਸਤੋ ਇਹ ਟਰੈਕਟਰ ਦਾ ਖਜ਼ਾਨਾ ਹੈ ਬਾਈ ਜੀ ਕੋਲੇ। ਵੈਸੇ ਵੀ ਇੱਥੇ ਮੈਂ ਇੱਕ ਮਾਰਕੀਟ ਦੇ ਵਿੱਚ ਚੀਜ਼ ਦੇਖੀ ਹੈ ਕਿ ਇੱਥੇ ਚੰਗੀਆਂ ਦੁਕਾਨਾਂ ਜਿਹੜੀਆਂ ਚੰਗੇ ਟਰੈਕਟਰਾਂ ਵਾਲੀਆਂ ਦੋ ਕੀ ਹੈ, ਚੰਗੇ ਟਰੈਕਟਰ ਜਿਨ੍ਹਾਂ ਕੋਲੇ ਹੈਗੇ। ਹਾਂਜੀ।
2022 ਮਾਡਲ ਹੈ ਜੀ।
ਹਾਂਜੀ।
PB number ਹੈ, ਬਿਲਕੁਲ ਬ੍ਰੈਂਡ ਨਿਊ ਟਰੈਕਟਰ ਹੈ, ਟਾਇਰਾਂ ਦਾ ਨੰਬਰ ਵੀ ਨਹੀਂ ਉਤਰਿਆ।
ਇਹ ਬਾਈ ਸਾਈਡ ਗੇਅਰ ਹੈ?
ਸੈਂਟਰ ਗੇਅਰ ਹੈ ਜੀ।
ਇਹ ਸੈਂਟਰ ਗੇਅਰ ਟਰੈਕਟਰ ਹੈ ਦੋਸਤੋ 605 ਤੇ CRD ਹੈ ਬਾਈ ਜੀ, CRD engine ਹੈ ਇਹਦਾ। ਤੇ ਟਾਇਰਾਂ ਦੇ ਉੱਤੋਂ ਇਹਦੇ ਮਾਰਕਿੰਗ ਹਜੇ ਮਿਟੀ ਨਹੀਂ ਹੈ, ਦੇਖੋ MRF ਲਿਖਿਆ ਹੋਇਆ ਜੇ ਚਾਰਾਂ ਟਾਇਰਾਂ ਤੇ। ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਬਾਈ ਇਹਦੀ ਕੀਮਤ ਕੀ ਆਪਾਂ ਕਰਦੇ ਹਾਂ?
6.5 ਦਾ ਜੀ।
6.5 ਦਾ ਬਾਈ ਨੇ ਇਹ ਦੇਣਾ ਜੀ। 22 ਮਾਡਲ ਟਰੈਕਟਰ ਹੈ ਤੇ 23 ਦੀ ਕਾਪੀ?
ਨਹੀਂ, 22 ਹੈ ਜੀ।
ਅੱਛਾ, 22 ਦੀ ਕਾਪੀ ਹੈ ਜੀ। ਠੀਕ ਹੈ ਬਾਈ। ਤੇ ਆਹ ਸੋਨਾਲੀਕਾ 750 ਆ ਗਿਆ ਜੀ ਅੱਗੇ।
22 ਮਾਡਲ ਹੈ ਜੀ, 3 ਸਪੀਡ ਹੈ।
ਤੇ ਰੇਟ ਜੀ?
ਉਹ ਹੈਗਾ ਜੀ 6.25 ਦਾ।
6.25 ਦਾ। ਚਲੋ ਦੋਸਤੋ ਰੇਟ ਤੁਸੀਂ ਆਪ ਕਨਫਰਮ ਕਰ ਲਿਓ, ਕਿਉਂਕਿ ਕਈ ਵਾਰ ਰੇਟ ਬਾਈ ਨੂੰ ਯਾਦ ਵੀ ਨਹੀਂ ਰਹਿੰਦੇ, ਟਰੈਕਟਰ ਬਹੁਤ ਜ਼ਿਆਦਾ ਹੈ। ਤੇ ਇਹ ਆ ਗਿਆ ਫਿਰ ਇੱਕ ਨਿਊ ਹਾਲੈਂਡ ਦਾ ਹੀਰਾ ਟਰੈਕਟਰ ਹੈ।
ਇਹ ਮਾਡਲ ਹੈਗਾ ਜੀ 2016, ਪਰ ਇਹਦੇ ਟਾਇਰ ਨਾਲ ਦੇ ਨੇ ਹਲੇ, ਕਲੱਚ ਵੀ ਨਾਲ ਦਾ ਹੈ। ਇਹ 21 ਹੈ, ਇਹ 16 ਹੈ, ਬਰਾਬਰ ਚਲਾਈ ਹੋਈ ਪਈ ਹੈ। ਦੇਖੋ ਟਰੈਕਟਰ
21 ਤੇ 16 ਦੇਖੋ ਦੋਸਤੋ, ਟਰੈਕਟਰ ਆ ਦੋ ਖੜੇ ਆ ਤੇ ਦੋਨਾਂ ਦੇ ਵਿੱਚੋਂ ਜਿਹੜਾ 16 ਮਾਡਲ ਟਰੈਕਟਰ ਹੈ, ਸ਼ਾਈਨਿੰਗ ਉਹਦੀ ਜ਼ਿਆਦਾ ਤੇ ਟਾਇਰ ਵਗੈਰਾ ਇਹਦੀ ਹਾਲਤ ਚੰਗੀ ਹੈ ਜ਼ਿਆਦਾ। 21 ਦੇ ਨਾਲੋਂ 16 ਦੀ ਹਾਲਤ ਜ਼ਿਆਦਾ ਚੰਗੀ ਹੈ।
ਤੇ ਵੀ ਨਵਾਂ ਜੀ ਟਰੈਕਟਰ ਬਿਲਕੁਲ।
ਤੇ ਬਾਈ ਜੀ ਇਹਦਾ ਕੀ ਆਪਣਾ?
535 ਦਾ ਜੀ, 55 HP turbo.
ਠੀਕ ਹੈ ਜੀ। ਤੇ ਇਹ ਬਾਈ ਜੀ ਅਗਲਾ?
ਇਹ 740 ਦਾ, 21 ਮਾਡਲ ਹੈ।
21 ਮਾਡਲ 740 ਦਾ ਜੀ।
800 ਘੰਟੇ ਚੱਲਿਆ ਜੀ ਟਰੈਕਟਰ।
800 ਘੰਟੇ ਚੱਲਿਆ। ਤੇ ਬਾਈ ਇਹ ਕਿੰਨਾ ਚੱਲਿਆ ਜੀ?
ਉਹ 1700 ਚੱਲਿਆ ਜੀ।
ਇਹ 1700 ਘੰਟਾ ਚੱਲਿਆ ਜੀ। ਠੀਕ ਹੈ ਬਾਈ ਜੀ।
ਅੱਗੇ ਆ ਗਿਆ ਜੀ 5620।
ਅੱਗੇ ਫੇਰ ਹੈਗਾ 5620। ਦੋਸਤੋ ਮਾਰਕੀਟ 'ਚ ਬਹੁਤ ਘੱਟ ਟਰੈਕਟਰ ਮਿਲਦੇ ਆ, ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ 5620 ਟਰੈਕਟਰ ਕੋਈ ਪੰਜਾਬ ਨੰਬਰ ਮਿਲ ਜਾਵੇ। ਤੇ ਬਾਈ ਨੰਬਰ ਪੰਜਾਬ ਹੈ ਜੀ ਇਹ?
ਨਹੀਂ, ਇਹ ਹਰਿਆਣੇ ਦਾ ਜੀ।
ਇਹ ਹਰਿਆਣਾ ਨੰਬਰ ਹੈ ਦੋਸਤੋ, NOC ਦੀ ਮਿਲੂਗੀ ਤੁਹਾਨੂੰ। ਤੇ ਟਾਇਰ ਇਹਦੇ ਅਗਲੇ ਟਾਇਰ ਹੈਗੇ ਤਕਰੀਬਨ 80 85 ਪੈਸੇ, ਪਿਛਲੇ ਟਾਇਰ ਇਹਦੇ ਰੇਹੜੀ ਵਾਲਾ ਬਾਈ ਜੀ, ਹਨਾ?
ਪਿਛਲੇ ਟਾਇਰ ਇਹਦੇ ਰੇਡੀਅਲ ਦੇ ਲੱਗੇ ਹੋਏ ਆ ਤੇ ਟਾਇਰ ਵੀ BKT ਦੀ ਹਾਈ ਫਾਈ ਕੰਪਨੀ ਦੇ ਸਾਰੇ, ਤੇ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਬਾਈ, ਕੀਮਤ ਇਹਦੀ?
ਇਹ 2021 ਮਾਡਲ ਹੈ ਜੀ। ਇਹ ਮਿਲੂਗਾ ਜੀ ਆਪਾਂ ਨੂੰ 10.80 ਦਾ ਤੁਹਾਡੇ ਚੈਨਲ ਤੇ।
ਅੱਛਾ ਜੀ, 10.80 ਦਾ ਮਿਲੂਗਾ ਜੀ। ਠੀਕ ਹੈ।
ਸਾਢੇ 11 ਦੀ ਹੈ।
ਠੀਕ ਹੈ ਜੀ।
ਨਵਾਂ ਟਰੈਕਟਰ ਹੈ ਜੀ ਇਹ।
ਮਿਹਰਬਾਨੀ ਬਾਈ ਜੀ।
ਅੱਗੇ ਆ ਗਿਆ ਜੀ 16।
ਅੱਗੇ ਹੈਗਾ ਜੀ ਆਪਣਾ ਫਾਰਮ ਟਰੈਕ 6055, 6055 ਮਾਡਲ ਬਾਈ ਜੀ।
ਇਹ ਮਾਡਲ ਤੁਸੀਂ ਛੱਡੋ, ਇਹ ਟਰੈਕਟਰ ਐਂ ਲੱਗਦਾ ਜਿਵੇਂ ਅੱਜ ਕੱਲ ਦੇ ਵਿੱਚ ਹੀ ਨਿਕਲਿਆ ਹੋਵੇ।
ਬਿਲਕੁਲ ਜੀ, ਨਵਾਂ ਟਰੈਕਟਰ ਹੈ। ਦੇਖੋ, ਟਾਇਰ ਪਿਛਲੇ ਤਾਂ ਬਿਲਕੁਲ ਨਵੇਂ।
2019 ਹੈ, ਸਾਂਭ ਦੇਖੋ ਬੰਦੇ ਦੀ।
ਤੇ ਬਿਲਕੁਲ ਕਿਤੋਂ ਹਜੇ ਤੱਕ ਕਿਤੇ ਨਾ ਕੋਈ ਕਰਮ ਲੱਗੀ ਹੈ ਤੇ ਨਾ ਕੋਈ ਟਾਇਰਾਂ ਦੀ ਬਾਹਲੀ ਕੋਈ ਘਸਾਈ ਇਹਦੀ। ਤੇ ਬਾਈ, ਚੱਲਿਆ ਕਿੰਨਾ ਇਹ?
ਇਹ 1500 ਚੱਲਿਆ।
1500 ਘੰਟਾ ਚੱਲਿਆ ਹੋਇਆ ਟਰੈਕਟਰ, ਐਂ ਲੱਗਦਾ ਜਿਵੇਂ ਏਜੰਸੀ ਚੋਂ ਆਇਆ ਹੁੰਦਾ ਜੀ। ਬਿਲਕੁਲ ਸਾਂਭ ਸੰਭਾਲ ਕੇ ਰੱਖਿਆ ਹੋਇਆ। ਇਹ ਪਤਾ ਨਹੀਂ ਕੋਈ ਭਰਾ ਕਿਉਂ ਇਸ ਟਰੈਕਟਰ ਨੂੰ ਇਹੋ ਜਿਹੇ ਨਵੇਂ ਨਵੇਂ ਨੂੰ ਛੱਡ ਜਾਂਦੇ ਇੱਥੇ। ਤੇ ਬਹੁਤ ਸੋਹਣੇ ਸੋਹਣੇ ਟਰੈਕਟਰ ਹੈ। ਹਾਂਜੀ ਬਾਈ, ਇਹਦੀ ਕੀ ਕੀਮਤ ਹੈ ਜੀ?
ਇਹ 620 ਦਾ ਜੀ।
ਇਹ 620।
ਸਾਈਡ ਕਲੱਚ ਆ ਗਿਆ, ਚਾਰ ਸਪੀਡਾਂ ਆ ਗਈਆਂ।
ਠੀਕ ਹੈ, ਇਹ ਚਾਰ ਸਪੀਡ ਤੇ IPTO ਵਾਲਾ ਟਰੈਕਟਰ ਹੈ ਦੋਸਤੋ। ਤੇ ਇਹ ਜਿਹੜਾ 56 ਵੀ ਹੈ, ਸਕਾਈ ਵਾਚ ਦੇ ਨਾਲ ਹੈ। ਤੇ ਅੱਗੇ ਹੈਗਾ ਜੀ ਕੁਬੋਟਾ 5502।
ਇਹ 23 ਮਾਡਲ ਹੈ ਜੀ।
23 ਮਾਡਲ ਹੈ ਜੀ ਤੇ 4 ਸਪੀਡ ਹੈ ਜੀ। ਹਾਂਜੀ।
770 ਦਾ ਜੀ।
7,70,000 ਦਾ ਜੀ ਇਹ।
ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਵੀ 54 5 ਪੰਜਾਬ ਨੰਬਰ, ਬਹੁਤ ਡਿਮਾਂਡ ਹੈ ਇਹਨਾਂ ਟਰੈਕਟਰਾਂ ਦੀ।
2020 ਹੈ ਜੀ, ਦਸੰਬਰ ਦਾ।
2020 ਦਾ ਦਸੰਬਰ ਦਾ ਟਰੈਕਟਰ ਹੈ। ਤੇ ਇਹਦੀ ਬਾਈ ਜੀ ਕੀ ਡਿਮਾਂਡ ਕਰਦੇ ਆਪਾਂ?
7.5 ਦਾ ਜੀ, ਟੌਪ ਮਾਡਲ।
7.5 ਦਾ ਕਹਿ ਰਿਹਾ ਬਾਈ ਜੀ, ਤੇ ਅੱਗੇ ਤੁਹਾਡਾ ਮਾਣ ਤਾਣ ਜ਼ਰੂਰ ਹੋਊਗਾ ਜਦੋਂ ਤੁਸੀਂ ਆਉਂਗੇ। ਤੇ ਟਰੈਕਟਰ ਪਿੱਛੇ ਹੋਰ ਵੀ ਖੜ੍ਹੇ ਆ, ਇੱਕ ਪ੍ਰੀਤ ਖੜਾ ਹੈ। ਜਿਹੜੇ ਵੀ ਟਰੈਕਟਰ ਦੀ ਤੁਹਾਨੂੰ ਜ਼ਰੂਰਤ ਹੈ, ਹਰ ਤਰ੍ਹਾਂ ਦਾ ਟਰੈਕਟਰ ਬਾਈ ਜੀ ਅਵੇਲੇਬਲ ਕਰਾਉਣਗੇ। 9500 ਮੈਸੀ ਖੜਾ ਇੱਕ, ਠੀਕ ਹੈ ਨਾ? ਇਹ ਬਾਈ ਕਿਹੜਾ ਮਾਡਲ ਹੈ ਮੈਸੀ?
ਮੈਸੀ 16 ਮਾਡਲ ਹੈ।
16 ਮਾਡਲ ਮੈਸੀ ਹੈ ਦੋਸਤੋ। ਅੱਗੇ ਸੋਨਾਲੀਕਾ 60 ਆ ਗਿਆ। ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂ, ਇਸ ਕਰਕੇ ਅਸੀਂ ਜ਼ਿਆਦਾ ਤੁਹਾਨੂੰ ਟਰੈਕਟਰਾਂ ਬਾਰੇ ਉਹਨਾਂ ਬਾਰੇ ਦੱਸਾਂਗੇ ਜਿਹੜੇ ਕਿ ਮਾਰਕੀਟ ਦੇ ਵਿੱਚ ਚੱਲ ਰਹੇ ਆ। ਹਾਂਜੀ ਬਾਈ, ਇਹ 60 ਦਾ ਸਾਨੂੰ ਜਾਣਕਾਰੀ ਦਿਓ।
2020 ਮਾਡਲ ਹੈ ਜੀ।
ਹਾਂਜੀ।
First party, Punjab number, 3 speed changer ਵਾਲਾ।
ਠੀਕ ਹੈ ਜੀ, ਚੇਂਜਰ ਵਾਲਾ ਟਰੈਕਟਰ ਹੈ ਜੀ।
ਐਵੇਂ ਦੇ ਰੇਟ 'ਚ ਦੇ ਦਾਂਗੇ ਕਿ ਜਿਹੜਾ ਇਹ ਮਿਲੇਗਾ ਨਹੀਂ ਕਿਤੋਂ।
ਠੀਕ ਹੈ ਬਾਈ ਜੀ।
5.75 ਡਿਮਾਂਡ ਆ, ਬਾਕੀ ਤੁਸੀਂ ਆਓਗੇ ਮਾਣ ਤਾਣ ਹੋ ਜਾਏਗਾ। ਲੋਕੀ 6 6, 6.5 6 ਲੱਖ ਮੰਗ ਰਹੇ ਨੇ।
ਠੀਕ ਹੈ। ਬਿਲਕੁਲ।
ਸਾਡਾ 5.75 ਰੇਟ ਹੈ।
5.75 ਰੇਟ ਹੈ ਜੀ। ਬਾਕੀ ਮੌਕੇ ਦੇ ਉੱਤੇ ਤੁਹਾਡਾ ਮਾਣ ਤਾਣ ਦੋਸਤੋ ਜ਼ਰੂਰ ਹੋਊਗਾ। DI tractor ਇਹ ਤੇ ਬਾਈ ਇਹ ਹੈਗਾ ਚਾਰ ਸਿਲੰਡਰ ਹੈ ਜੀ, ਹਨਾ? ਤੇ ਅੱਗੇ ਆ ਗਿਆ ਜੀ 963।
ਇਹ 800 ਘੰਟੇ ਚੱਲਿਆ ਜੀ।
800 ਘੰਟੇ ਚੱਲਿਆ ਟਰੈਕਟਰ ਹੈ ਜੀ।
ਨਵੰਬਰ 2021, ਇਹ ਵੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ, 90 ਪੈਸੇ ਟਾਇਰ ਨੇ।
ਬਹੁਤ ਸੋਹਣਾ ਸਾਫ ਸੁਥਰਾ, ਹੁੱਡ ਲੱਗੀ ਹੈ, ਪੰਜਾਬ ਨੰਬਰ ਜੀ। ਤੇ 963, ਅਗਲੇ ਟਾਇਰ ਵੀ ਬਿਲਕੁਲ 90 95 ਪੈਸੇ ਦੇ ਪਏ ਆ ਜੀ ਹਜੇ। ਤੇ 900 ਘੰਟਾ ਚੱਲਿਆ ਜੀ। ਰੇਟ ਬਾਈ ਇਹਦਾ?
ਇਹ ਬਸ ਦੇਣ ਵਾਲੀ ਗੱਲ ਜੀ, 690 ਦਾ ਦੇ ਦਾਂਗੇ। ਬ੍ਰੈਂਡ ਨਿਊ ਟਰੈਕਟਰ ਹੈ ਬਿਲਕੁਲ, ਹਾਰ ਪਾ ਕੇ ਲੈ
ਠੀਕ ਹੈ, 690 ਦਾ ਜੀ ਦੋਸਤੋ। ਮੇਰੇ ਖਿਆਲ ਦੇ ਵਿੱਚ ਨਵਾਂ ਟਰੈਕਟਰ ਤਕਰੀਬਨ 10 ਲੱਖ ਦੇ ਕਰੀਬ ਹੋਊਗਾ। ਤੇ ਇਹ ਹੈਗਾ ਜੀ ਜੌਨ ਡੀਅਰ ਦਾ ਇੱਕ 5210, 5210 ਟਰੈਕਟਰ ਹੈ, ਇਹ ਵੀ ਕਾਫੀ ਡਿਮਾਂਡਿੰਗ ਦੇ ਵਿੱਚ ਹੈ। ਤੇ ਮਾਡਲ ਬਾਈ ਦੱਸਿਓ ਇਹਦਾ ਕੀ ਹੈ ਜੀ?
ਇਹ 2020 ਮਾਡਲ ਹੈ ਜੀ, ਗੇਅਰ ਪ੍ਰੋ, ਡਿਸਟ੍ਰੀਬਿਊਟਰ ਸਭ ਕੁਝ ਹੈ ਜੀ, ਜਿਹੜਾ ਅੱਜ ਆ ਰਿਹਾ।
ਠੀਕ ਹੈ ਜੀ, ਇਹ 4 ਸਪੀਡ ਟਰੈਕਟਰ ਹੈ ਦੋਸਤੋ, ਗੇਅਰ ਪ੍ਰੋ ਤੇ 16 ਦੇ ਟਾਇਰਾਂ 'ਚ ਹੈ, ਛਤਰੀ ਹੁੱਡ ਵਗੈਰਾ ਸਾਰਾ ਕੁਝ ਲੱਗਿਆ ਹੈ। ਤੇ ਅਗਲੇ ਟਾਇਰ ਇਹਦੇ 750 16 ਵਾਲੇ ਆ, ਨਹੀਂ ਤਾਂ ਵੈਸੇ ਅੱਗੇ ਵਾਲੇ ਦੇ 920 ਵਾਲੇ ਹੁੰਦੇ ਆ ਨਾ ਬਾਈ?
ਇਹ ਪਹਿਲਾਂ ਜਾਂ ਸਟਾਰਟਿੰਗ ਦੇ ਵਿੱਚ ਇਹੀ ਟਾਇਰ ਆਏ ਸੀਗੇ, ਉਸ ਤੋਂ ਬਾਅਦ ਇਹਨਾਂ ਨੇ
ਹਾਂ, ਇਹ 20 ਤੋਂ ਬਾਅਦ ਮੇਰੇ ਖਿਆਲ 'ਚ ਬਦਲੀ ਹੋਇਆ ਹੈ ਨਾ। ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ ਤੇ ਬਾਈ ਜੀ ਨੂੰ ਕਹਾਂਗੇ ਕਿ ਮਾਣ ਤਾਣ ਜ਼ਰੂਰ ਜਿਹੜੇ ਵੀਰ ਫੋਨ ਕਰਦੇ ਆ ਉਹਨਾਂ ਦਾ ਕਰੋ, ਜੋ ਕੋਈ ਟਰੈਕਟਰ ਲੈਣ ਆਉਂਦਾ ਤੁਹਾਡੇ ਤੇ ਵੀਡੀਓ ਦੇਖ ਕੇ।
ਤੇ ਵੀਡੀਓ ਨੂੰ ਲੰਬੀ ਨਹੀਂ ਕਰਨਾ ਆਪਾਂ, ਟਰੈਕਟਰਾਂ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਦੱਸਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਤੇ ਬਾਈ ਸਤਿ ਸ੍ਰੀ ਅਕਾਲ ਜੀ।